ਅਕਾਲੀ ਦਲ ਦੇ ਵੱਲੋਂ ਭਾਈ ਅਮਰਿਤਪਾਲ ਸਿੰਘ ਦੀ ਮਾਤਾ ਅਤੇ ਹੋਰ ਜਿਹੜੇ ਕਿ 6 ਸਿੱਖ ਜਥੇਬੰਦੀਆਂ ਜਿਹੜੀਆਂ ਗ੍ਰਿਫਤਾਰ ਹੋਈਆਂ ਨੇ ਉਹਨਾਂ ਦੇ ਹੱਕ ਦੇ ਵਿੱਚ ਆਏ ਨੇ ਤੇ ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਜਿਹੜੇ ਅਕਾਲੀ ਦਲ ਦੇ ਵੱਲੋਂ ਸਾਦੇ ਜਾ ਰਹੇ ਨੇ ਤੇ ਉੱਥੇ ਹੀ ਦੱਸਦੀ ਕਿ ਪਰਮਬੰਦ ਸਿੰਘ ਬੰਟੀ ਰੋਮਾਣਾ ਦੇ ਇੱਕ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਕਿ ਜੋ ਸਿੱਖਾਂ ਦੇ ਵੱਲੋਂ ਜਿਹੜਾ ਕਿ ਅੱਜ ਚੇਤਨਾ ਮਾਰਚ ਕੱਢਿਆ ਜਾਣਾ ਸੀ ਉਸ ਨੂੰ ਦਬਾਉਣ ਦੇ ਲਈ ਉਸ ਨੂੰ ਰੋਕਣ ਦੇ ਲਈ ਸਰਕਾਰ ਆਪਣੀ ਅਜੇ ਹੀ ਹਰਕਤ ਕਰ ਰਹੀ ਹੈ ਤੇ ਜਿਸ ਦੇ ਦੌਰਾਨ ਸਿੱਖ ਜਥੇਬੰਦੀਆਂ ਨੂੰ ਲੈ ਕੇ ਤੱਕੇਸ਼ਾਈ ਹੁੰਦੀ ਪੰਜਾਬ ਸਰਕਾਰ ਦੀ ਦਿਖਾਈ ਦੇ ਰਹੀ ਹੈ ਤੇ ਜਿਸ ਤੋਂ ਬਾਅਦ ਅਕਾਲੀ ਦਲ ਕਾਫੀ ਗਰਮ ਦਿਖਾਈ ਦੇ ਰਹੇ ਨੇ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਸਾਦੇ ਜਾ ਰਹੇ ਨੇ ਤੇ ਭਾਈ ਅਮਰਿਤਪਾਲ ਸਿੰਘ ਦੀ ਮਾਤਾ ਦੀ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਵਿਰੋਧ ਜਿਹੜਾ ਕੀਤਾ ਜਾ ਰਿਹਾ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਪਰਮਨ ਸਿੰਘ ਬੰਟੀ ਰੁਮਾਣਾ ਦਾ ਹੋਰ ਕੀ ਕਹਿਣਾ ਹੈ ਮੈਂ ਸਮੂਹ ਸੰਗਤ ਨੂੰ ਦੱਸਣਾ ਚਾਹੁੰਨਾ ਹੈ ਕਿ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਨੂੰ 8 ਅਪ੍ਰੈਲ ਨੂੰ ਖਾਲਸਾ ਚੇਤਨਾ ਮਾਰਚ ਤੱਕ ਸ੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੱਕ ਕੱਢੀ ਜਾਣੀ ਸੀ ਇਹ ਜਿਹੜੀ ਖਾਲਸਾ ਚੇਤਨਾ ਮਾਰਚ ਹੈ ਇਹ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਜਿਹੜੇ NSA ਦੇ ਵਿੱਚ ਸਾਡੇ ਸਿੱਖ ਨੌਜਵਾਨ ਫੜ ਕੇ ਦੂਰ ਦਰਾੜ ਡਿਬਰੂਗੜ ਵਰਗੀਆਂ ਜੇਲ੍ਹਾਂ ਵਿੱਚ ਸਿੱਟੇ ਗਏ ਆ ਭਾਈ ਅਮਰਿਤਪਾਲ ਸਿੰਘ ਵਰਗੇ ਉਹਨਾਂ ਦੀ ਰਿਹਾਈ ਵਾਸਤੇ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਅਨੁਸਾਰ ਖੀਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਰਹਿਨਮਾਈ ਦੇ ਵਿੱਚ ਇਹ ਖਾਲਸਾ ਚੇਤਨਾ ਮਾਰਚ ਕੱਢਣੀ ਸੀ ਕੱਲ ਤੋਂ ਸ਼ੁਰੂ ਹੋਣੀ ਸੀ ਹੁਣੇ-ਹੁਣੇ ਖਬਰ ਆਈ ਹੈ ਕਿ ਇਸ ਮਾਰਚ ਨੂੰ ਫੇਲ ਕਰਨ ਵਾਸਤੇ ਪੰਜਾਬ ਦੀ ਐਂਟੀ ਸਿੱਖ ਸਰਕਾਰ ਮੈਂ ਕਹੂੰਗਾ ਜਿਨ੍ਹਾਂ ਦੀ ਮਾਨਸਿਕਤਾ ਐਂਟੀ ਸਿੱਖ ਹੈ ਉਹਨਾਂ ਨੇ ਲੋਕਾਂ ਦੀ ਫੜਾ ਪੜਾਈ ਲੋਕਾਂ ਨੂੰ ਅਰੈਸਟ ਕਰਨਾ ਸ਼ੁਰੂ ਕਰਤਾ ਹੈ ਤਾਂ ਕਿ ਇਹ ਜਿਹੜੀ ਸ਼ਾਂਤਮਈ ਮਾਰਚ ਹੈ ਇਹਨੂੰ ਫੇਲ ਕੀਤਾ ਜਾ ਸਕੇ 32-32 ਸਾਲ ਹੋ ਗਏ ਸਾਡੇ ਬੰਦੀ ਸਿੰਘਾਂ ਨੂੰ ਜਿਨ੍ਹਾਂ ਦੇ ਵਿੱਚ ਸੜ ਰਹਿਆਂ ਨੂੰ ਉਹਨਾਂ ਦੀ ਰਿਹਾਈ ਵਾਸਤੇ ਜੇ ਕੌਮ-ਕੌਮ ਦੇ ਲੋਕ ਲੜਨਾ ਚਾਹੁੰਦੇ ਐ ਤੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਇਸ਼ਾਰੇ ਤੇ ਉਹਨੂੰ ਫੇਲ ਕਰਨਾ ਚਾਹੁੰਦੀ ਹੈ ਸਾਡੇ ਨੌਜਵਾਨ ਦੂਰਦਰੜ ਜਿਨ੍ਹਾਂ ਚ ਸਿੱਟੇ ਵੇ ਐ ਐਨਐਸ ਲਾ ਕੇ ਉਹਨਾਂ ਦੀ ਰਿਹਾਈ ਵਾਸਤੇ ਜੇ ਕੌਮ ਲੜਨਾ ਚਾਹੁੰਦੀ ਹੈ ਉਹਨੂੰ ਇਹ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਫੇਲ ਕਰਨਾ ਚਾਹੁੰਦੀ ਆ ਹੁਣੇ-ਹੁਣੇ ਵੀਡੀਓਜ਼ ਆ ਰਹੀਆਂ ਮੈਨੂੰ ਵੀ ਭੇਜੀ ਭਾਈ ਅਮਰਿਤਪਾਲ ਸਿੰਘ ਹੋਰਾਂ ਦੇ ਮਾਤਾ ਜੀ ਉਸ ਮਾਰਚ ਵਿੱਚ ਸ਼ਮਲ ਹੋਣ ਵਾਸਤੇ ਜਾ ਰਹੇ ਸੀ ਉਹਨਾਂ ਨੂੰ ਵੀ ਪੁਲਿਸ ਨੇ ਅਰੈਸਟ ਕਰ ਲਿੱਤਾ ਗਿਆ ਆ ਵੀਡੀਓ ਹੁਣੇ-ਹੁਣੇ ਮੇਰੇ ਕੋਲੇ ਆਈ ਹੈ ਮੈਂ ਤੁਹਾਨੂੰ ਦਿਖਾਉਣਾ ਵੀ ਚਾਹਣਾ ਇਹ ਆ ਦੇਖਿਆ ਜੀ ਦੇਖੋ ਇਹ ਅਰੈਸਟ ਕਰ ਲਿੱਤਾ ਗਿਆ ਭਾਈ ਅਮਰਿਤਪਾਲ ਸਿੰਘ ਦੀ ਮਾਤਾ ਜੀ ਨੂੰ ਅਰੈਸਟ ਤੋਂ ਬਾਅਦ ਵੀ ਵੇਖੋ ਤੁਸੀਂ ਜਿਹੜੀ ਮਾਤਾ ਜੀ ਨੇ ਅਪੀਲ ਪਾਈ ਹੈ ਉਹ ਵੀ ਅਪੀਲ ਹੈ ਕਿ ਸ਼ਾਂਤਮਈ ਰੱਖੋ ਇਹਨੂੰ ਆ ਦੇਖੋ ਮਾਤਾ ਜੀ ਵਾਜੂ ਜੀ ਕਪਾਲ ਸਾਹਿਬ ਐ ਕੋਈ ਇੱਕ ਥੱਲੇ ਰਟਾ ਇਤਨੂ ਸਾਡੀ ਸੰਗਤੋਂ ਬੇਨਤੀ ਹੈ ਕਿ ਇਹ ਕੱਥੇ ਚੱਲੇ ਇਹ ਮਾਤਾ ਜੀ ਮੇਰਾ ਗੱਲ ਕੋਈ ਇਹਦੇ ਪਰ ਹੜਵਾਏ ਦੇ ਕਰਕੇ ਉਹ ਬੱਪਾ ਨਹੀਂ ਕਰਾਉਂਦਾ ਆਈਏ ਸੰਗਤ ਨੂੰ ਪੀਜਾ ਪੇਵਾ ਨਿਕਲੋ ਤੇ ਅਰਦਾਸ ਕਰੋ ਵਾਹਿਗੁਰੂ ਗਾੜੀ ਵਿੱਚ ਬੱਧ ਤੋਂ ਬਾਅਦ ਉਹ ਕਿ ਮੋਰਚੇ 'ਚ ਪਹੁੰਚੋ ਸਾਰੀ ਸੰਗਤ ਤੇ ਕੋਈ ਗੱਲ ਨਹੀਂ ਜਾਮ ਜੀ ਅੱਜ ਵੀ ਲੈ ਜਾਣਗੇ ਤੇ ਕੋਈ ਗੱਲ ਨਹੀਂ ਨਹੀਂ ਨਾ ਪਹੁੰਚਣ ਦਿੰਦੇ ਸਾਰੇ ਕੋਈ ਗੱਲ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸੋ ਵੇਖੋ ਅरेस्ट ਕਰਨ ਦੇ ਬਾਵਜੂਦ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਮਾਤਾ ਜੀ ਦੀ ਅਪੀਲ ਹੈ ਕਿ ਸ਼ਾਂਤਮਈ ਕੋਈ ਹੁੱਲੜਬਾਜੀ ਨਹੀਂ ਕਰਨੀ ਤੇ ਇੱਕ ਸਿੱਖ ਜੇ ਇਸ ਚੇਤਨਾ ਮਾਰਚ ਦੇ ਵਿੱਚ ਜਿਹੜਾ ਅਕਾਲ ਤਖਤ ਸਾਹਿਬ ਤੇ ਹੁਕਮਤ ਕੱਢੀ ਜਾ ਰਹੀ ਹੈ ਉਦੇ ਵਿੱਚ ਸ਼ਾਮਲ ਹੋਣ ਜਾਂਦਾ ਤਾਂ ਪੰਜਾਬ ਸਰਕਾਰ ਉਹਨੂੰ ਰੋਕਦੀ ਆ ਉਹਨੂੰ ਅਰੈਸਟ ਕਰਦੀ। ਦੂਜੇ ਪਾਸੇ ਸਰਕਾਰ ਆਪ ਪੰਜਾਬ ਦਾ ਮੁੱਖ ਮੰਤਰੀ ਸਾਰੇ ਐਮ ਐਲ ਏ ਸਾਰੇ ਮੰਤਰੀ ਸਾਰੇ ਇਹਨਾਂ ਦੇ ਅਹੁਦੇਦਾਰ ਲੈ ਕੇ ਇੱਕ ਸ਼ਰਾਬ ਦੇ ਘਟਾਲੇ ਦੇ ਵਿੱਚ ਜਿਹੜਾ ਇਨਸਾਨ ਫੜਿਆ ਗਿਆ ਜਿਹਨੂੰ ਸੁਪਰੀਮ ਕੋਰਟ ਨੇ ਵੀ ਕਿਹਾ ਤਾਂ ਕਿ ਇਹ ਹਾਂ ਟਰਾਈਮਾ ਫੇਸਾ ਇਹ ਸਾਬਤ ਹੁੰਦਾ ਕਿ ਸ਼ਰਾਬ ਦੇ ਘਟਾਲੇ ਦੇ ਵਿੱਚ ਇਹ 350 ਕਰੋੜ ਰੁਪਇਆ ਆਮ ਆਦਮੀ ਪਾਰਟੀ ਨੂੰ ਗਿਆ। ਜਦੋਂ ਉਹ ਇਨਸਾਨ ਫੜਿਆ ਗਿਆ ਕੋਰਟ ਦੇ ਹੁਕਮਾਂ ਅਨੁਸਾਰ ਅੱਜ ਸਾਰੇ ਉਹਦੇ ਤੇ ਭੁੱਖ ਹੜਤਾਲ ਤੇ ਬੈਠੇ ਇੱਕ ਪਾਸੇ ਤਾਂ ਸਾਡੇ ਸਿੰਘ ਜਿਨ੍ਹਾਂ ਨੇ ਕੌਮੀ ਫਰਜ਼ ਨਿਭਾਉਂਦੇ ਆ ਜਿਨ੍ਹਾਂ ਨੇ ਕੌਮ ਦੇ ਵਾਸਤੇ ਕੌਮ ਦੀ ਖਾਤਰ ਕੁਰਬਾਨੀਆਂ ਕੀਤੀਆਂ ਕੋਈ ਆਪ ਦੀ ਨਿੱਜੀ ਲੜਾਈ ਨਹੀਂ ਸੀ ਕੌਮ ਦੀਆਂ ਲੜਾਈਆਂ ਲੜਦੇ ਆ 32 32 ਸਾਲ ਹੋ ਗਏ ਜਿਨ੍ਹਾਂ ਚ ਬੈਠਿਆ ਨੂੰ ਜਿਨ੍ਹਾਂ ਨੂੰ ਪਰੋਲ ਵੀ ਕਈਆਂ ਨੂੰ ਨਹੀਂ ਮਿਲ ਰਹੀ ਉਹਨਾਂ ਦੀ ਲੜਾਈ ਲੜਨ ਵਾਸਤੇ ਰੋਕਾਂ ਲੱਗਦੀਆਂ ਨੇ ਉਹਨਾਂ ਦੀ ਲੜਾਈ ਜਿਹੜਾ ਲੜਦਾ ਉਹਨੂੰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਫੜਦੀ ਹੈ ਉਹਨਾਂ ਦੀ ਲੜਾਈ ਜਿਹੜਾ ਕੋਈ ਲੜਦਾ ਉਹਦੇ ਰਾਹ ਦੇ ਵਿੱਚ ਅੜਚਨਾ ਤੇ ਰੋੜੇ ਪਾਏ ਜਾਂਦੇ ਨੇ ਉਹਨਾਂ ਨੂੰ ਠਮਕਾਇਆ ਜਾਂਦਾ ਹੈ ਤੇ ਦੂਜੇ ਪਾਸੇ ਸ਼ਰਾਬ ਦੇ ਘਟਾਲੇ ਦੇ ਵਿੱਚ ਜਿਹੜੇ ਦਿੱਲੀ ਦੇ ਲਾਲਾ ਜੀ ਜਦੋਂ ਉਹ ਫੜੇ ਜਾਂਦੇ ਆ ਤਾਂ ਸਾਰੇ ਜਾਣੇ ਭੁੱਖ ਹੜਤਾਲ ਤੇ ਤੇ ਅਣਛਣ ਤੇ ਕਈ ਮੰਤਰੀ ਮੰਤਰ ਤੇ ਬੈਠੇ ਐ ਕਈ ਸ਼ਹੀਦ ਆਜ਼ਮ ਭਗਤ ਸਿੰਘ ਦੇ ਖੜਕੜ ਕਲਾਮ ਬੈਠੇ ਐ ਦੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਬਾਕੀ ਲੋਕ ਬੈਠੇ ਇਹ ਪੰਜਾਬ ਦੀ ਸਰਕਾਰ ਦੀ ਐਂਟੀ ਸਿੱਖ ਮਾਨਸਿਕਤਾ ਐਂਟੀ ਸਿੱਖ ਮਾਈਂਡਸੈਟ ਇਹ ਸਾਹਮਣੇ ਆਉਂਦਾ ਮੈਂ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਖਾਸ ਤੌਰ ਤੇ ਨੌਜਵਾਨਾਂ ਨੂੰ ਇਹ ਅਪੀਲ ਕਰਦਾ ਹਾਂ ਇਹ ਬੇਨਤੀ ਕਰਦਾ ਹੈ ਕਿ ਆਮ ਆਦਮੀ ਪਾਰਟੀ ਦੇ ਜਦੋਂ ਵੀ ਇਹ ਲੀਡਰ ਪੰਜਾਬ ਦੇ ਪਿੰਡਾਂ ਦੇ ਵਿੱਚ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਅੱਜ ਹੁਣ ਵੋਟਾਂ ਵਾਸਤੇ ਆਉਂਦੇ ਆ ਇਹਨਾਂ ਦਾ ਵੀ ਘਰਾਉ ਇਸੇ ਤਰ੍ਹਾਂ ਕੀਤਾ ਜਾਵੇ ਤੇ ਸਵਾਲ ਕੀਤੇ ਜਾਣ ਇਹਨਾਂ ਨੂੰ ਕੀ ਸਾਡੇ ਸਿੱਖਾਂ ਦੇ ਮਸਲਿਆਂ ਤੇ ਇਹ ਅਰਚਨਾ ਕਿਉਂ ਉਣਾਉਂਦੇ ਆ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਨਾਲ ਜਿਹੜੀ ਅਲਾਈਅੰਸ ਦੀ ਗੱਲ ਸੀ ਉਹਦੇ ਚ ਪਹਿਲੀ ਕੰਡੀਸ਼ਨ ਇਹ ਰੱਖੀ ਸੀ ਕਿ ਸਾਡੇ ਬੰਦੀ ਸਿੰਘ ਰਿਹਾ ਹੋਣ ਸਾਡੇ ਨੌਜਵਾਨ ਜਿਹੜੇ ਐਨਐਸਏ ਦੇ ਵਿੱਚ ਫੜੇ ਗਏ ਆ ਉਹਨਾਂ ਦੀ ਰਿਹਾਈ ਕੀਤੀ ਜਾਵੇ ਉਹਨਾਂ ਨੂੰ ਪੰਜਾਬ ਲਿਆਂਦਾ ਜਾਵੇ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਬੰਦ ਕੀਤੀ ਜਾਵੇ ਕਿਸਾਨੀ ਦੇ ਮਸਲਿਆਂ ਤੇ ਅਸੀਂ ਸਟੈਂਡ ਲੈਂਦਾ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ માનਸ਼ਕਤਾ ਹੈ ਇਹ ਸਮਝਣ ਦੀ ਲੋੜ ਹੈ ਕਿ ਸਬਕ ਸਿਖਾਉਣ ਦੀ ਲੋੜ ਹੈ